ਬੰਦਿਆ ਵਾਹਿਗੁਰੂ ਵਾਹਿਗੁਰੂ ਬੋਲ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਬੋਲ। ਓਏ ਹੋਰ ਸੁਣਾ ਇਕਬਾਲ ਸਿੰਘ, ਕੀ ਹਾਲ ਚਾਲ ਆ?
ਉਹ ਠੀਕ ਆ, ਤੂੰ ਸੁਣਾ, ਤੇਰਾ ਕੀ ਹਾਲ ਚਾਲ ਆ? ਆ ਜਾ, ਬਹਿ ਜਾ।
ਉਹ ਝੋਨਾ ਲਾ ਲਿਆ, ਖਾਦ ਪਾਉਣੀ ਸ਼ੁਰੂ ਕਰਤੀ ਆ ਕਿ ਨਹੀਂ?
ਓਏ ਖਾਦਾਂ ਕਾਹਦੀਆਂ ਪਾਉਣੀਆਂ, ਖਾਦ ਵੀ ਗੌਰਮੈਂਟ ਨੇ ਕਾਰਡਾਂ ਤੇ ਮਿਲਣ ਲਾ ਦੇਣੀ ਆ। ਓਏ ਮੈਂ ਸੁਣਿਆ ਕੀੜੇ ਮਾਰ ਦਵਾਈਆਂ ਤੇ ਵੀ ਸਰਕਾਰ ਨੇ ਟੈਕਸ ਲਾ ਦੇਣਾ। ਇੰਨੀਆਂ ਮਹਿੰਗੀਆਂ ਦਵਾਈਆਂ ਪਾ ਕੇ ਕੀ ਬਚੂ ਜੱਟ ਨੂੰ?
ਉਹ ਮੈਂ ਸੁਣਿਆ ਸਰਕਾਰ ਨੇ ਐਤਕੀਂ ਝੋਨੇ ਦੀ ਪਰਾਲੀ ਨੂੰ ਅੱਗ ਵੀ ਨਹੀਂ ਲਾਉਣ ਦੇਣੀ।
ਓਏ ਆਹੀ ਗੱਲ ਮੈਂ ਸੋਚੀ ਜਾਨਾ ਵੀ ਇੰਨੇ ਪਰਾਲ ਖਾਨੇ ਨੂੰ ਕਿਹੜੇ ਖੂਹ 'ਚ ਸੁੱਟਾਂਗੇ? ਜੇ ਆ ਰੀਪਰ ਜਿਹਾ ਮਾਰ ਕੇ ਅੱਗ ਲਾਤੀ ਤਾਂ ਕਹਿਣਗੇ ਪ੍ਰਦੂਸ਼ਣ ਹੁੰਦਾ, ਜਾਂ ਫਿਰ ਕੰਬਾਈਨਾਂ ਜਿਹੀਆਂ ਦੇ ਮਗਰ ਪਰਾਲੀ ਕੁਤਰਨ ਵਾਲਾ ਕੋਈ ਸਿਸਟਮ ਲੱਗੇ ਤੇ ਲਾਈਟ ਜੱਟਾਂ ਨੂੰ 7-8 ਘੰਟੇ ਸਰਕਾਰ ਦਿੰਦੀ ਰਵੇ, ਫੇਰ ਜਾ ਕੇ ਕਣਕ ਬੀਜੀ ਜਾ ਸਕਦੀ ਆ। ਨਹੀਂ ਤਾਂ ਜੱਟ ਤਾਂ ਪਹਿਲਾਂ ਹੀ ਕਰਜ਼ੇ ਥੱਲੇ ਮਾਂਜਿਆ ਪਿਆ।
ਉਹ ਬਾਦਲ ਸਾਹਿਬ ਨੇ ਤਾਂ ਕਿਸਾਨਾਂ ਦੇ ਬਿੱਲ ਮਾਫ ਕੀਤੇ ਸੀ, ਆਹ ਕੈਪਟਨ ਸਾਹਿਬ ਨੇ ਵੀ ਕਰਜ਼ੇ ਮਾਫ ਕੀਤੇ ਆ। ਇਹ ਜਿਹੜੇ ਕਰਜ਼ੇ ਮਾਫ ਹੋਏ ਆ, ਇਹਦੇ ਵਿੱਚ ਕੋਈ ਜੱਟਾਂ ਨੂੰ ਲਾਭ ਮਿਲੂਗਾ ਕਿ ਨਹੀਂ?
ਓਏ ਕਰਜ਼ੇ ਮਾਫੀ ਵਾਲਾ ਸਿੱਟਾ ਕੋਈ ਸਹੀ ਜਿਹਾ ਨਹੀਂ ਨਿਕਲਦਾ। ਆਖੇ 5 ਕਿੱਲਿਆਂ ਤੱਕ ਤਾਂ ਮਾਫੀ ਕੀਤੀ ਜਾਊਗੀ। ਓਏ ਜਿਹੜੇ 5 ਕਿੱਲਿਆਂ ਤੋਂ ਵੱਧ ਜ਼ਮੀਨ ਵਾਲੇ ਫਸੇ ਬੈਠੇ ਆ, ਉਹਨਾਂ ਨੂੰ ਕਿਹੜੇ ਖੂਹ 'ਚ ਸਿੱਟੂ ਸਰਕਾਰ?
ਫਿਰ ਆਪਣੇ ਕਰਜ਼ੇ ਦਾ ਕੀ ਬਣੂ?
ਓਏ ਆਪਣੇ ਕਿਹਨੇ ਮਾਫ ਕਰਨੇ ਆ ਪੰਮਿਆ, ਆਪਾਂ ਨੂੰ ਤਾਂ ਆਪਣੀ ਬਾਲ ਕੇ ਹੀ ਸੇਕਣੀ ਪੈਣੀ ਆ। ਸਰਕਾਰ ਤਾਂ ਜੱਟਾਂ ਨੂੰ ਕਹਿੰਦੀ ਆ ਮੰਗਤੇ।
ਉਹ ਸਹੀ ਤੌਰ ਤੇ ਫਿਰ ਸਰਕਾਰ ਨੂੰ ਕੀ ਹੱਲ ਕਰਨਾ ਚਾਹੀਦਾ ਸੀ?
ਸਰਕਾਰ ਨੂੰ ਚਾਹੀਦਾ ਸੀ ਕਰਜ਼ੇ ਦਾ ਵਿਆਜ ਘਟਾ ਦਿੰਦੇ। ਆ ਸੁਸਾਇਟੀਆਂ ਦਾ ਵਿਆਜ ਹੀ ਵੇਖ ਲਾ, 4% ਸੀ, 12% ਕੀਤਾ ਪਿਆ। ਜੱਟਾਂ ਨੂੰ ਮਾਰਨਾ ਹੀ ਆ। ਤੇ ਦੂਜਾ ਨੰਬਰ ਲਿਮਟ ਦਾ ਕੱਲਾ ਵਿਆਜ ਹੀ ਲੈਣਾ ਚਾਹੀਦਾ ਸੀ ਜੱਟਾਂ ਤੋਂ। ਤੇ ਤੀਜਾ ਨੰਬਰ ਫਸਲਾਂ ਦਾ ਕੁਝ ਰੇਟ ਰੂਟ ਵਧਾ ਦਿੰਦੇ, ਆਪੇ ਜੱਟ ਹੌਲੀ ਹੌਲੀ ਸੌਖਾ ਹੋ ਜਾਂਦਾ।
ਉਹ ਕਰਜ਼ੇ ਦੇ ਦੁੱਖ ਨਾਲ ਬਹੁਤ ਹੀ ਕਿਸਾਨਾਂ ਦੀਆਂ ਜਾਨਾਂ ਗਈਆਂ ਆ। ਕੋਈ ਰੇਲ ਹੇਠਾਂ ਆ ਕੇ ਮਰ ਗਿਆ, ਕੋਈ ਫਾਹਾ ਲੈ ਕੇ ਮਰ ਗਿਆ। ਇਹਦੇ ਬਾਰੇ ਕੀ ਵਿਚਾਰ ਆ?
ਓਏ ਪੰਮਿਆ, ਜਦੋਂ ਲੈਣੇ ਦੇਣੇ ਵਾਲੇ ਸਤਾਉਂਦੇ ਆ, ਫਿਰ ਕੀ ਕਰੂ ਬੰਦਾ? ਮਹਿੰਗਾਈ ਨੇ ਲੱਕ ਤੋੜਤਾ ਲੋਕਾਂ ਦਾ ਲੱਕ। ਆ ਜੱਟ ਵਿਚਾਰੇ ਦੁੱਧ ਦੱਧ ਵੇਚ ਕੇ ਮਸਾਂ ਗੁਜ਼ਾਰਾ ਕਰਦੇ ਆ, ਬੈਂਕਾਂ ਦਾ ਕਰਜ਼ਾ ਨਹੀਂ ਲਹਿੰਦਾ। ਗਰੀਬ ਉਦੂੰ ਦੁਖੀ ਆ, ਕਿਵੇਂ ਢਿੱਡ ਭਰੇ ਵਿਚਾਰਾ? ਆਖੇ ਨਾ ਕੋਈ ਮਾਸੀ ਨਾ ਕੋਈ ਭੂਆ, ਦੇਸ਼ ਦੀ ਪਾਟੀ ਪਈ ਫੁਲਕਾਰੀ। ਮਹਿੰਗਾਈ ਨੇ ਤੰਗ ਕਰਤੇ ਲੋਕ ਤੰਗ।
ਬਾਈ ਜੀ, ਓ ਇਹਦੇ ਬਾਰੇ ਕੁਝ ਲੋਕਾਂ ਨੂੰ ਗਾ ਕੇ ਦੱਸੋ।
ਲੈ ਵੀ ਲੱਡੂ ਸਿਆਂ, ਗਾ ਕੇ ਸੁਣਾਉਣੇ ਆ।
ਦਿਨ ਦੁੱਗਣੀ ਨਿੱਤ ਵਧੇ, ਦੇਸ਼ ਚੋਂ ਨਹੀਂ ਗਰੀਬੀ ਘਟਣੀ। ਦਿਨ ਦੁੱਗਣੀ ਨਿੱਤ ਵਧੇ, ਦੇਸ਼ ਚੋਂ ਨਹੀਂ ਗਰੀਬੀ ਘਟਣੀ। ਕੁੱਟ ਲੂਣ ਮਿਰਚ ਭੁੱਕੋ, ਮਹਿੰਗੀ ਪਵੇ ਦਾਲ ਤੋਂ ਚਟਣੀ।
ਹੈ ਚਿੰਤਾ ਜੀ ਜੀ ਨੂੰ ਬੇਸ਼ੱਕ ਕਿਸੇ ਵੇਖ ਲਾ ਕਰਜ਼ਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਘਰ 15 ਮੱਝਾਂ ਨੇ, ਚਟੂਰੇ ਵਿੱਚ ਦਹੀਂ ਨਾ ਲੱਸੀ। ਦੁੱਧ ਵੇਚ ਵਕਤ ਕੱਢਦੇ, 100 ਚੋਂ ਜੱਟ ਵਿਚਾਰੇ 80।
ਦਿਨ ਰਾਤ ਵਿਆਜ ਵਧੇ, ਉਤਰੇ ਨਾ ਬੈਂਕਾਂ ਦਾ ਕਰਜ਼ਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਹੋ ਗਿਆ ਤੇਲ ਮਹਿੰਗਾ, ਹੋ ਗਿਆ ਤੇਲ ਮਹਿੰਗਾ, ਜੱਟਾਂ ਨੇ ਅੰਦਰ ਖੜਾ ਤੇ ਟਰੈਕਟਰ। ਜੇ ਬੱਸ ਨੂੰ ਹੱਥ ਲੱਗ ਜੇ, 20 ਦਾ ਮੰਗਦੇ ਨੋਟ ਕਨੈਕਟਰ।
ਜਾਏ ਬਿਨ ਸਰਦਾ ਨੀ ਪਾਸੇ ਲੱਗੇ ਜਾਣ ਤੋਂ ਡਰ ਜਾ, ਚੰਦਰੀ ਮਹਿੰਗਾਈ ਨੇ ਆ ਕੀਤੀ ਤੰਗ ਪੁੱਜ ਕੇ ਪਰਜਾ।
ਤੰਗ ਕਰਿਆ ਕਿਸਾਨਾਂ ਨੂੰ, ਕਹਿੰਦੇ ਅੱਗ ਲਾਉਣ ਨਹੀਂ ਦੇਣੀ। ਜੁਰਮਾਨਾ ਡਬਲ ਪਊ, ਨਾਲੇ ਸਜ਼ਾ ਕੱਟਣੀ ਪੈਣੀ।
ਬੜੇ ਵਾਅਦੇ ਕਰਦਾ ਸੀ, ਕਹਿੰਦਾ ਮਾਫ ਕਰਾਂਗੇ ਕਰਜ਼ਾ, ਚੰਦਰੀ ਮਹਿੰਗਾਈ ਨੇ ਆ ਕੀਤੀ ਤੰਗ ਪੁੱਜ ਕੇ ਪਰਜਾ।
ਢਿੱਡ ਕਿਵੇਂ ਗਰੀਬ ਭਰੇ, ਮਿਲੇ 20-25 ਨੂੰ ਕਿਲੋ ਆਟਾ। ਖਾ ਲਿਆ ਹੈ ਖੁਸ਼ਕੀ ਨੇ ਤੇਲ ਬਿਨਾ ਬੁੜੀ ਕੁੜੀ ਦਾ ਝਾਟਾ।
ਕੁਝ ਖਰਚਾ ਘਟ ਜੂਗਾ, ਬਾਪੂ ਮਰ ਗਿਆ ਬੇਬੇ ਮਰ ਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
5-6 ਨੂੰ ਇੱਟ ਹੋ ਗਈ, ਕੋਠਾ ਕਿਵੇਂ ਛੱਤ ਲੂ ਕੋਈ। ਸਰੀਆ ਤੇ ਸੀਮੈਂਟ ਕੀ, ਰੇਤਾ ਸੋਨੇ ਦੇ ਭਾਅ ਹੋਈ।
ਹਰ ਚੀਜ਼ ਮੁੱਲ ਦੀ ਆ, ਮਿਸਤਰੀ ਲੱਗੇ ਲਾਉਣ ਤੋਂ ਡਰ ਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਨਾ ਮਜ਼ਦੂਰੀ ਮਿਲਦੀ ਆ, ਕਿਵੇਂ ਵਿਆਹੂ ਕੁੜੀਆਂ ਮੁੰਡੇ। ਨਾ ਮਿਲੇ ਨੌਕਰੀ ਬਈ, ਹੋਈ ਜਾਣ ਅਵਾਰਾ ਗੁੰਡੇ।
ਮਰ ਗਿਆ ਰੇਲ ਹੇਠਾਂ, ਮਰ ਗਿਆ ਰੇਲ ਹੇਠਾਂ, ਹੋ ਕੇ ਦੁਖੀ ਵਿਚਾਰਾ ਗਰਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਗੁੱਲੀ ਕੁੱਲੀ ਜੁੱਲੀ ਦੇ, ਗੁੱਲੀ ਕੁੱਲੀ ਜੁੱਲੀ ਦੇ, ਪਿੰਡਾਂ ਦੇ ਵਿੱਚ ਲੱਗਦੇ ਨਾਰੇ। ਹੋਈ ਕੰਨਾਂ ਤੋਂ ਬੋਲੀ ਸੁਣਦੀ ਨਾ ਉੱਚੀਏ ਸਰਕਾਰੇ।
ਕੋਈ ਲੀਡਰ ਨਹੀਂ ਸੁਣਦਾ, ਕੋਈ ਲੀਡਰ ਨਹੀਂ ਸੁਣਦਾ ਫਕਰਾ, ਦੁੱਖ ਸੁੱਖ ਸਿਰ ਤੇ ਜਰਜਾ। ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ। ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।